ਜਾਨੀ ਚੋਰ ਨੇ ਦਰਵਾਜ਼ੇ 'ਤੇ ਲਿਖ ਦਿੱਤਾ ਕਿ ਮੈਂ ਰਾਣੀ ਮਹਿਕਦੇ ਨੂੰ ਲੈਣ ਆਇਆ, ਜ਼ੋਰ ਲਾ ਲਾ ਜਿੰਨਾ ਲੱਗਦਾ, ਮੈਂ ਲੈ ਜਾਣੀ ਹੈ। ਇਹ ਪੜ੍ਹ ਕੇ ਰਾਜੇ ਰਤਨ ਕੁਮਾਰ ਦੀਆਂ ਲੱਤਾਂ ਨੂੰ ਕੰਬਣੀ ਲੱਗ ਗਈ ਆ, ਦੌਰੇ ਪੈਣ ਲੱਗੇ ਆ। ਆਓ ਅੱਗੇ ਸੁਣੀਏ। ਜਦ ਗਿਆ ਰਤਨ ਕੁਮਾਰ ਤੋਂ ਰਾਣੀ ਮਹਿਕਦੇ ਲੈਣ, ਸੁਣ ਕੇ ਰਤਨ ਕੁਮਾਰ ਨੂੰ ਲੱਗੇ ਦੌਰੇ ਪੈਣ। ਗੱਲ ਸੁਣ ਕੇ ਰਾਜੇ ਦੇ ਦਿਲ ਵਿੱਚ ਹੋ ਗਿਆ ਘੋਰ ਹਨੇਰਾ। ਮਾਰੇ ਗਏ ਸਾਣ ਸਭੀ, ਭੁੱਲ ਗਿਆ ਕਹਿਣਾ ਮੇਰਾ ਤੇਰਾ। ਫੌਜਾਂ ਨੂੰ ਹੁਕਮ ਦਿੱਤਾ, ਹੋ ਨਾ ਜਾਏ ਕਿਤੇ ਹਨੇਰਾ। ਆ ਜਾਨੀ ਚੋਰ ਗਿਆ, ਜਾ ਕੇ ਪਾਓ ਸ਼ਹਿਰ ਨੂੰ ਘੇਰਾ। ਆ ਜਾਨੀ ਚੋਰ ਗਿਆ, ਜਾ ਕੇ ਪਾਓ ਸ਼ਹਿਰ ਨੂੰ ਘੇਰਾ। ਘਰ ਘਰ ਵਿੱਚ ਪਹੁੰਚ ਕਰੋ, ਘਰ ਘਰ ਵਿੱਚ ਪਹੁੰਚ ਕਰੋ, ਘਰ ਘਰ ਵਿੱਚ ਪਹੁੰਚ ਕਰੋ, ਸਾਰੇ ਖੋਜੋ ਗਲੀ ਮਹੱਲੇ, ਕੋਈ ਜਗ੍ਹਾ ਰਹਿਣ ਨਾ ਦਿਓ, ਕਰੋ ਤਲਾਸ਼ੀ ਕੱਲੇ ਕੱਲੇ। ਜਿੰਦਾ ਫੜ ਲੈਣਾ ਹੈ, ਹੋ ਨਾ ਜਾਏ ਕਿਤੇ ਅਵੇਰਾ। ਆ ਜਾਨੀ ਚੋਰ ਗਿਆ, ਜਾ ਕੇ ਪਾਓ ਸ਼ਹਿਰ ਨੂੰ ਘੇਰਾ। ਮੈਂ ਸੁਣਿਆ ਜਾਨੀ ਹੈ, ਮੈਂ ਸੁਣਿਆ ਜਾਨੀ ਹੈ, ਮੈਂ ਸੁਣਿਆ ਜਾਨੀ ਹੈ, ਬਹੁਤ ਲੜਾਕਾ ਯੋਧਾ ਭਾਰੀ। ਹੋ ਜੋ ਹੁਸ਼ਿਆਰ ਤੁਸੀਂ, ਜਾਇਓ ਕਰਕੇ ਫੁੱਲ ਤਿਆਰੀ। ਡਰ ਮੰਨਦਾ ਨਾ ਕੋਈ, ਰੱਖਦਾ ਸ਼ੇਰ ਵਾਂਗਰਾਂ ਜੇਰਾ। ਆ ਜਾਨੀ ਚੋਰ ਗਿਆ, ਜਾ ਕੇ ਪਾਓ ਸ਼ਹਿਰ ਨੂੰ ਘੇਰਾ। ਜਿਉਂਦਾ ਨਾ ਮੁੜ ਜਾਵੇ ਆ ਕੇ ਸ਼ਹਿਰ ਮੇਰੇ ਦੇ ਵਿੱਚੋਂ, ਪਾ ਰੱਸਾ ਗਿੱਟਿਆਂ ਨੂੰ, ਉਸ ਨੂੰ ਵਿੱਚ ਸ਼ਹਿਰ ਦੇ ਖਿੱਚੋ। ਮੁੜ ਜਾਵੇ ਨਾ ਕਿਧਰੇ, ਭੱਜਣ ਲਈ ਲਾਊ ਜ਼ੋਰ ਬਥੇਰਾ। ਆ ਜਾਨੀ ਚੋਰ ਗਿਆ, ਜਾ ਕੇ ਪਾਓ ਸ਼ਹਿਰ ਨੂੰ ਘੇਰਾ। ਉਹ ਯਾਦ ਕਰਨ ਸਾਨੂੰ, ਯਾਦ ਕਰਨ ਸਾਨੂੰ, ਉਹ ਯਾਦ ਕਰਨ ਸਾਨੂੰ ਨਾਲ ਦੇ ਹੋਰ ਇਸ ਦੇ ਜਿਹੜੇ। ਸੋਚੋ ਤਦਬੀਰ ਕੋਈ, ਮੁਕਾ ਦਿਓ ਅੱਜ ਇਸ ਦੇ ਝੇੜੇ। ਵੇਖੂੰ ਸੁਲਤਾਨ ਤਾਈਂ ਛਡਾਊ ਅੱਜ ਇਸ ਨੂੰ ਕਿਹੜਾ। ਆ ਜਾਨੀ ਚੋਰ ਗਿਆ, ਜਾ ਕੇ ਪਾਓ ਸ਼ਹਿਰ ਨੂੰ ਘੇਰਾ। ਇਹ ਕੱਲਾ ਆਇਆ ਹੋਊ, ਇਹ ਕੱਲਾ ਆਇਆ ਹੋਊ, ਇਹ ਕੱਲਾ ਆਇਆ ਹੋਊ, ਹੋਰ ਨਾ ਫੌਜ ਨਾਲ ਕੋਈ ਆਈ। ਮਿਣ ਮਿਣ ਕੇ ਮੋੜ ਦਿਓ, ਭਾਜੀ ਹੈ ਸਾਨੂੰ ਜੋ ਪਾਈ। ਕਰ ਇੰਤਜ਼ਾਮ ਲਿਆ ਜੇ, ਜਾ ਕੇ ਖੋਜੋ ਛੱਤ ਬਨੇਰਾ। ਆ ਜਾਨੀ ਚੋਰ ਗਿਆ, ਜਾ ਕੇ ਪਾਓ ਸ਼ਹਿਰ ਨੂੰ ਘੇਰਾ। ਲਿਖਤਾ ਦਰਵਾਜ਼ੇ ਤੇ ਸਾਡੇ ਲਈ ਸੁਨੇਹਾ ਕੋਈ। ਅੱਜ ਅੱਗ ਲਾਤੀ ਸੀਨੇ ਨੂੰ, ਮੇਰੀ ਕੌਣ ਕਰੇ ਦਿਲ ਜੋਈ। ਅੱਗ ਲਾਤੀ ਸੀਨੇ ਨੂੰ, ਮੇਰੀ ਕੌਣ ਕਰੇ ਦਿਲ ਜੋਈ। ਜੇ ਕਰ ਗਿਆ ਕਾਰਾ ਕੋਈ, ਮੇਰਾ ਡੁੱਬ ਜੂ ਭਰਿਆ ਬੇੜਾ। ਆ ਜਾਨੀ ਚੋਰ ਗਿਆ, ਜਾ ਕੇ ਪਾਓ ਸ਼ਹਿਰ ਨੂੰ ਘੇਰਾ। ਇਹ ਛੰਦ ਪਤੰਗੇ ਨੇ, ਛੰਦ ਪਤੰਗੇ ਨੇ, ਇਹ ਛੰਦ ਪਤੰਗੇ ਨੇ ਲਿਖਿਆ ਕਰਕੇ ਸੋਚ ਵਿਚਾਰਾਂ। ਜਾਨੀ ਇੱਕ ਜਾਨੀ ਸੀ, ਹੋਣਗੇ ਫਿਰਦੇ ਚੋਰ ਹਜ਼ਾਰਾਂ। ਗੱਲ ਕੀਤੀ ਮਤਲਬ ਦੀ, ਬਹੁਤਾ ਨਹੀਂ ਵਧਾਇਆ ਗੇੜਾ। ਆ ਜਾਨੀ ਚੋਰ ਗਿਆ, ਜਾ ਕੇ ਪਾਓ ਸ਼ਹਿਰ ਨੂੰ ਘੇਰਾ। ਆ ਜਾਨੀ ਚੋਰ ਗਿਆ, ਜਾ ਕੇ ਪਾਓ ਸ਼ਹਿਰ ਨੂੰ ਘੇਰਾ। ਫੌਜ ਰਤਨ ਕੁਮਾਰ ਦੀ ਸ਼ੀਮਕਾ ਮੈਂ ਫਿਰੇ ਢੂੰਡਦੀ ਹੈ ਜਾਨੀ ਚੋਰ ਨੂੰ ਜੀ। ਇੱਕ ਵਾਰ ਅੰਧੇਰੜੀ ਆਣ ਵਗੀ, ਛਿਪਾ ਚੰਦ ਤੇ ਦੁੱਖ ਚਕੋਰ ਨੂੰ ਜੀ। ਫਿਰੇ ਵੀਸ ਹਜ਼ਾਰ ਜੋ ਮਰਦ ਘੋੜਾ, ਪਾਇਆ ਸ਼ੀਮਕਾ ਸ਼ਹਿਰ ਮੇ ਸ਼ੋਰ ਨੂੰ ਜੀ। ਭੇਸ ਬਦਲ ਫਰੇਬ ਦੇ ਨਾਲ ਵੇਂਦੇ, ਲੱਗੇ ਹੱਥ ਨਾ ਲਾਵੰਦੇ ਜ਼ੋਰ ਨੂੰ ਜੀ। ਹਾਹਾਕਾਰ ਹੋਇਆ ਕੁੱਲ ਸ਼ੀਮਕਾ ਮੇ, ਹਿਰਨ ਦੇਖਦੇ ਜੱਟ ਜਿਉਂ ਢੋਰ ਨੂੰ ਜੀ। ਰਾਜਾ ਰਤਨ ਕੁਮਾਰ ਬਿਮਾਰ ਹੋਇਆ, ਪਾਣੀ ਪੀਏ ਨਾ ਖਾਵੰਦਾ ਕੋਰ ਨੂੰ ਜੀ।
ਜਾਨੀ ਚੋਰ ਦਾ ਜ਼ੋਰ ਦਾ ਡਰ ਹੋਇਆ, ਐਸਾ ਜੰਗ ਮੇਂ ਹੋਏ ਕਮਜ਼ੋਰ ਨੂੰ ਜੀ। ਜਾਨੀ ਚੋਰ ਦਾ ਜ਼ੋਰ ਦਾ ਡਰ ਹੋਇਆ, ਜੈਸਾ ਜੰਗ ਮੇਂ ਹੋਏ ਕਮਜ਼ੋਰ ਨੂੰ ਜੀ। ਜਿਵੇਂ ਬੰਨ੍ਹਿਆ ਬੱਕਰਾ ਸ਼ੇਰ ਮੂਹਰੇ, ਆਵੇ ਸੱਚ ਨਾ ਪੁੱਛ ਕਿਸ਼ੋਰ ਨੂੰ ਜੀ। ਆਵੇ ਸੱਚ ਨਾ ਪੁੱਛ ਕਿਸ਼ੋਰ ਨੂੰ ਜੀ।